ਖਾਜ਼ਾ ਜੀ ਵਾਹਿਗੁਰਜੀ ਦੀ ਬਖਸ਼ੀ ਹੋਈ ਫਤੈ ਨੂੰ ਆਪਣੀ ਪਵਿੱਤਰ ਰਸਲਾਂ ਨਾਲ ਆਖੋ ਵਾਹਿਗੁਰਜੀ ਦਾ ਖਾਜ਼ਾ ਵਾਹਿਗੁਰਜੀ ਦੀ ਕੀ ਫਤੈ ਖਾਜ਼ਾ ਜੀ ਜੋ ਵੀ ਸੰਗਤ ਇਸ ਚੈਨਲ ਤੇ ਨਵੀਂ ਹੈ ਉਹ ਪਹਿਲਾਂ ਸਭ ਤੋਂ ਪਹਿਲਾਂ ਸਸ ਚੈਨਲ ਨੂੰ ਸਬਸਕ੍ਰਾਈਬ ਕਰ ਲਾਓ ਜੀ ਸਾਥ ਸੰਗਤਾਂ ਜੀ ਤਾਂ ਜੋ ਆਪ ਜੀ ਨੂੰ ਰੋਜ਼ ਨੰਮੀਆਂ ਵੀਡੀਓਜ਼ ਨੂੰ ਦੇਖ ਸਕੋ ਖਾਜ਼ਾ ਜੀ ਅੱਜ ਅਸੀਂ ਤੁਹਾਨੂੰ ਕਥਾ ਦੇ ਨਾਲ ਸਾਥ ਪਾਉਂਦੇ ਹਾਂ ਸਾਧ ਸੰਗਤ ਜੀ ਅੱਜ ਅਸੀਂ ਤੁਹਾਨੂੰ ਇਹ ਦੱਸਾਂਗੇ ਕਿ ਘਰ ਤੋਂ ਬਾਹਰ ਤਹਿਤ ਪੁੱਟਣ ਤੋਂ ਪਹਿਲਾਂ ਸਿਰਫ ਇਸ ਦੋ ਪੰਗਤੀਆਂ ਦਾ ਜਾਪ ਕਰ ਲੋ ਸਾਧ ਸੰਗਤ ਜੀ ਜੋ ਵੀ ਤੁਸੀਂ ਘਰ ਤੋਂ ਬਾਹਰ ਕੰਮ ਕਰਨ ਲਈ ਜਾਓਗੇ ਉਹ ਤੁਹਾਡੇ ਸਾਰੇ ਕੰਮ ਸਵਰ ਜਾਣਗੇ ਤੁਹਾਨੂੰ ਹਰ ਇੱਕ ਕੰਮ ਦੇ ਵਿੱਚ ਸਫਲਤਾ ਮਿਲੇਗੀ ਹਰ ਇੱਕ ਕੰਮ ਦੇ ਵਿੱਚ ਤੁਹਾਨੂੰ ਸਿਰੇ ਲੱਗ ਜਾਵੇਗਾ ਸਾਤ ਸੰਗਤ ਜੀ ਅਸੀਂ ਤੁਹਾਡੇ ਨਾਲ ਰੋਜ਼ ਗੁਰਵਾਣੀ ਦੇ ਨਾਲ ਜੁੜੀਆਂ ਹੋਈਆਂ ਵੀਡੀਓਜ਼ ਨੂੰ ਸਾਂਝਾ ਕਰਦੇ ਰਹਿੰਦੇ ਹਾਂ ਸਾਤ ਸੰਗਤ ਜੀ ਉਹਨਾਂ ਵੀਡੀਓਜ਼ ਨੂੰ ਵੇਖਣ ਦੇ ਲਈ ਚੈਨਲ ਨੂੰ ਲਾਈਕ ਸ਼ੇਅਰ ਅਤੇ ਸਬਸਕ੍ਰਾਈਬ ਕਰ ਲੈਣਾ ਜੀ ਅਤੇ ਕਥਾ ਵਧੀਆ ਲੱਗੀ ਹੋਵੇ ਤੇ ਕਮੈਂਟ ਬਾਕਸ ਵਿੱਚ ਸੰਤ ਪਾਪਾ ਅਜੀਤ ਸਿੰਘ ਜੀ ਹੰਸਾੜੀ ਵਾਲੇ ਲਿਖ ਕੇ ਹਾਜ਼ਰੀ ਲਗਵਾਉਣਾ ਜੀ ਖਾਲਸਾ ਜੀ ਅਤੇ ਰੋਜ਼ ਨਮੀਆਂ ਵੀਡੀਓਜ਼ ਮਹਾਂਪੁਰਸ਼ਾਂ ਜੀ ਦੀਆਂ ਦੇਖਣ ਲਈ ਸਾਧ ਸੰਗਤ ਜੀ ਆਪਣੇ ਭੈਣ ਭਰਾਵਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਜੀ ਸਾਧ ਸੰਗਤ ਜੀ ਤਾਂ ਜੋ ਕਿਸੇ ਦਾ ਭਲਾ ਹੋ ਸਕੇ ਖਾਲਸਾ ਜੀ ਆਓ ਹੁਣ ਆਪ ਇਸ ਕਥਾ ਦੀ ਸਾਂਝ ਪਾਉਂਦੇ ਹਾਂ ਖਾਲਸਾ ਜੀ ਸਾਡੇ ਸਾਰੇ ਕੰਮਾਂ ਵਿੱਚ ਵਾਹਿਗੁਰੂ ਜੀ ਆਪ ਵਰਤਦੇ ਹਨ ਦੇਖੋ ਜੀ ਕਈ ਵਾਰ ਅਸੀਂ ਆਪਣੇ ਘਰ ਤੋਂ ਬਾਹਰ ਬਹੁਤ ਜਿਵਰੀ ਕੰਮ ਕਰਨ ਲਈ ਜਾਣਾ ਹੁੰਦਾ ਹੈ ਖਾਲਸਾ ਜੀ ਕਈ ਵਾਰ ਕੋਈ ਅਹਿਮ ਫੈਸਲਾ ਸੁਣਨ ਜਾਣਾ ਹੁੰਦਾ ਹੈ ਜਾਂ ਫਿਰ ਸੁਣਾਉਣ ਜਾਣਾ ਹੁੰਦਾ ਹੈ ਸਾਧ ਸੰਗਤ ਜੀ ਜਾਂ ਫਿਰ ਕਈ ਵਾਰ ਕਿਸੇ ਬੱਚੀ ਦਾ ਰਿਸ਼ਤਾ ਕਰਨ ਜਾਣਾ ਹੁੰਦਾ ਹੈ ਖਾਲਸਾ ਜੀ ਜਦ ਕਈ ਵਾਰ ਪੜਨ ਵਾਲੇ ਬੱਚੇ ਆਪਣੇ ਇਮਤਿਹਾਨ ਦੇਣ ਵਾਸਤੇ ਜਾਂਦੇ ਹਨ ਕਈ ਨੌਕਰੀ ਦੇ ਇੰਟਰਵਿਊ ਦੇਣ ਵਾਸਤੇ ਜਾਂਦੇ ਹਨ ਬਹੁਤ ਸਾਰੇ ਖਾਲਸਾ ਜੀ ਇਦਾਂ ਦੇ ਹੋਰ ਜ਼ਰੂਰੀ ਕੰਮ ਲਈ ਜਿਸ ਦੇ ਜਿਸ ਵਿੱਚ ਲਈ ਅਸੀਂ ਘਰੋਂ ਬਾਹਰ ਜਾਂਦੇ ਹਾਂ ਤਾਂ ਕਈ ਵਾਰ ਸਾਡੇ ਮਨ ਦੇ ਹਾਲਾਤ ਬਹੁਤ ਨਾਜੂਕ ਹੁੰਦੇ ਹਨ ਸਾਡਾ ਮਨ ਬਹੁਤ ਪਰੇਸ਼ਾਨ ਹੁੰਦਾ ਹੈ ਖਾਲਸਾ ਜੀ ਸਾਨੂੰ ਇੱਕ ਕਿਸਮ ਦਾ ਡਰ ਬਣਿਆ ਰਹਿੰਦਾ ਹੈ ਪਤਾ ਨਹੀਂ ਸਾਡੇ ਨਾਲ ਕੀ ਹੋਵੇਗਾ ਚੰਗਾ ਹੋਵੇਗਾ ਜਾਂ ਮਾੜਾ ਹੋਵੇਗਾ ਖਾਲਸਾ ਜੀ ਇਹ ਫੈਸਲਾ ਮੇਰੇ ਹੱਥ ਵਿੱਚ ਹੋਵੇਗਾ ਜਾਂ ਨਹੀਂ ਹੋਵੇਗਾ ਸਾਦਾ ਦਿਲ ਸਹਿਮਿਆ ਸਹਿਮਿਆ ਰਹਿੰਦਾ ਹੈ ਜਿੰਨੀ ਦੇਰ ਉਹ ਕੰਮ ਦਾ ਨਤੀਜਾ ਪਤਾ ਨਾ ਲੱਗ ਜਾਵੇ ਖਾਲਸਾ ਜੀ ਇਸ ਮੌਕੇ ਉਤੇ ਕਦੇ ਵੀ ਡਰਨਾ ਨਹੀਂ ਘਬਰਾਉਣਾ ਨਹੀਂ ਚਾਹੀਦਾ ਹਰ ਵਕਤ ਉਸ ਵਾਹਿਗੁਰੂ ਜੀ ਦਾ ਉਤ ਆਸਰਾ ਲੈਣਾ ਚਾਹੀਦਾ ਹੈ ਤਾਂ ਜੋ ਵਾਹਿਗੁਰੂ ਜੀ ਤੁਹਾਡੇ ਸਾਰੇ ਕਾਰੇ ਚ ਆਪ ਸਵਾਲਦੇ ਹਨ ਖਾਲਸਾ ਜੀ ਚਾਹੇ ਆਪਾਂ ਕਿਸੇ ਵੀ ਕੰਮ ਚ ਜਾਣਾ ਹੋਵੇ ਸਾਨੂੰ ਆਪਣੇ ਗੁਰੂ ਪਾਤਸ਼ਾਹ ਜੀ ਅੱਗੇ ਅਰਦਾਸ ਬੇਨਤੀ ਕਰਕੇ ਜਾਣੀ ਚਾਹੀਦੀ ਹੈ ਖਾਲਸਾ ਜੀ ਅਸੀਂ ਹਮੇਸ਼ਾ ਵਾਹਿਗੁਰੂ ਜੀ ਤੋਂ ਉਹ ਚੀਜ਼ਾਂ ਮੰਗਦੇ ਹਾਂ ਜੋ ਸਾਨੂੰ ਚੰਗੀਆਂ ਲੱਗਦੀਆਂ ਹਨ ਕਾਲ ਸਾਜੀ ਜਦੋਂ ਵੀ ਆਪਾਂ ਬਾਹਰ ਜਾਂਦੇ ਹਾਂ ਆਪਾਂ ਵਾਹਿਗੁਰੂ ਜੀ ਅੱਗੇ ਇਹੀ ਅਰਦਾਸ ਕਰਦੇ ਹਾਂ ਕਿ ਵਾਹਿਗੁਰੂ ਜੀ ਮੈਂ ਜਿਸ ਕੰਮ ਲਈ ਵੀ ਜਾ ਰਿਹਾ ਆਂ ਜਾਂ ਫਿਰ ਚੱਲਿਆ ਹਾਂ ਮੇਰਾ ਉਹ ਕੰਮ ਬਣਾ ਦੇਣਾ ਪਰ ਖਾਲ ਸਾਜੀ ਪਹਿਲਾਂ ਤਾਂ ਆਪਣੀ ਅਰਦਾਸ ਦੇ ਵਿੱਚ ਬਦਲਾਅ ਲੈ ਕੇ ਆਓ ਬਦਲਾਅ ਕਰਨਾ ਹੈ ਤੁਸੀਂ ਨੇ ਖਾਲਸਾ ਜੀ ਹਮੇਸ਼ਾ ਮਾਲਕ ਅੱਗੇ ਇਹ ਅਰਦਾਸ ਕਰਨੀ ਚਾਹੀਦੀ ਹੈ ਕਿ ਪਾਤਸ਼ਾਹ ਜੀ ਜੋ ਤੁਹਾਨੂੰ ਚੰਗਾ ਲੱਗੇ ਉਹੀ ਕੰਮ ਕਰਨਾ ਜੀ ਖਾਲਸਾ ਜੀ ਜਦੋਂ ਤੁਸੀਂ ਆਪਣੀ ਅਰਦਾਸ ਦੇ ਵਿੱਚ ਇਸ ਤਰ੍ਹਾਂ ਸੁਧਾਰ ਕਰੋਗੇ ਤਾਂ ਖਾਲਸਾ ਜੀ ਤੁਹਾਡੇ ਕਿਸੇ ਕੰਮ ਦੇ ਵਿੱਚ ਵੀ ਰੁਕਾਵਟ ਨਹੀਂ ਆਏਗੀ ਖਾਲਸਾ ਜੀ ਕਿਉਂਕਿ ਜੇ ਮਾਲਕ ਦੀ ਮਰਜ਼ੀ ਹੁੰਦੀ ਹੈ ਹੁਣ ਉਹੀ ਹੁੰਦਾ ਹੈ ਖਾਲਸਾ ਜੀ ਮਾਲਕ ਦੀ ਦਿੱਤੀ ਹੋਈ ਚੀਜ਼ ਸਾਨੂੰ ਖੁਸ਼ੀਆਂ ਦੇ ਸਕਦੀ ਹੈ ਖਾਲਸਾ ਜੀ ਪਹਿਲਾਂ ਤੁਸੀਂ ਮੂਲ ਮੰਤਰ ਦਾ ਜਾਪ 11 ਵਾਰ ਕਰਨਾ ਹੈ ਖਾਲਸਾ ਜੀ ਇੱਕ ਕਿਉਂ ਕਰ ਸਤਨਾ ਕਰਤਾ ਪੁਰਖ ਨਿਰਪੋ ਨਿਰਵੈਰ ਅਕਾਲ ਮੂਰਤ ਅਜੁਨੀ ਸਬ ਗੁਰ ਪ੍ਰਸਾਦ ਜਪ ਆਤ ਸਚ ਜੁਗਾਤ ਸਚ ਹੈ ਭੀ ਸਚ ਨਾਨਕ ਹੋਸੀ ਪੀ ਸਚ ਵਾਹਿਗੁਰੂ ਜੀ ਸਹਾਇ ਖਾਜਾ ਜੀ ਫਿਰ ਤੁਸੀਂ ਅ ਦੋ ਪੰਕਤੀਆਂ ਦਾ ਜਾਪ ਕਰਨਾ ਹੈ ਪੰਜ ਵਾਰ ਕਰਨਾ ਹੈ ਇਸ ਨੂੰ ਪਹਿਲਾਂ 11 ਵਾਰ ਮੂਲ ਮੰਤਰ ਦਾ ਜਾਪ ਕਰਨਾ ਹੈ ਫਿਰ ਤੁਸੀਂ ਨੇ ਇਹ ਦੋ ਪੰਕਤੀਆਂ ਪੰਜ ਵਾਰ ਜਪਣਾ ਹੈ ਕਰ ਬਾਹਰ ਤੇਰਾ ਪਰਵਾਸਾ ਤੂੰ جنਕੇ ਹੈ ਸੰਗ ਕਰ ਬਾਹਰ ਤੇਰਾ ਪਰਵਾਸਾ ਤੂੰ جنਕੇ ਹੈ ਸੰਗ ਕਰਬਹਰ ਤੇਰਾ ਪਰਵਾਸਾ ਤੂੰ جنਕੇ ਹੈ ਸੰਗ ਕਰਬਹਰ ਤੇਰਾ ਪਰਵਾਸਾ ਤੂੰ جنਕੇ ਹੈ ਸੰਗ ਕਰਬਹਰ ਤੇਰਾ ਪਰਵਾਸਾ ਤੂੰ جنਕੇ ਹੈ ਸੰਗ ਸਾਥ ਸੰਗਤ ਜੀ ਤੁਸੀਂ ਇਹਨਾਂ ਦੋ ਪੰਕਤੀਆਂ ਦਾ ਜਾਪ ਕਰਕੇ ਗੁਰੂ ਮਹਾਰਾਜ ਜੀ ਅੱਗੇ ਅਰਦਾਸ ਕਰਕੇ ਫਿਰ ਤੁਸੀਂ ਨੇ ਘਰੋਂ ਬਾਹਰ ਪੈਰ ਪੁੱਟਣਾ ਹੈ ਤਾਂ ਖਾਸਾ ਜੀ ਤੁਸੀਂ ਜਿਸ ਕੰਮ ਨੂੰ ਵੀ ਹੱਥ ਪਾਵੋਗੇ ਉਹ ਤੁਹਾਡੇ ਸਾਰੇ ਕੰਮ ਹਰਾਸ ਹੋ ਜਾਣਗੇ ਤੁਹਾਨੂੰ ਹਰ ਕੰਮ ਦੇ ਵਿੱਚ ਸਫਲਤਾ ਮਿਲੇਗੀ ਫਿਰ ਉਹ ਚਾਏ ਤੁਸੀਂ ਨੌਕਰੀ ਦੀ ਇੰਟਰਵਿਊ ਦੇਣ ਜਾ ਰਹੇ ਹੋ ਜਾਂ ਬੱਚੇ ਆਪਣਾ ਇਮਤਿਹਾਨ ਦੇਣ ਲਈ ਜਾ ਰਹੇ ਨੇ ਜਾਂ ਕਿਸੇ ਵੀ ਬੱਚੇ ਦਾ ਰਿਸ਼ਤਾ ਕਰਨ ਜਾ ਰਹੇ ਹੋ ਤਾਂ ਖਾਸਾ ਜੀ ਤੁਹਾਨੂੰ ਹਰ ਇੱਕ ਕੰਮ ਦੇ ਵਿੱਚ ਨੋ ਸਫਲਤਾ ਹੀ ਮਿਲੇਗੀ ਗੁਰੂ ਮਹਾਰਾਜ ਜੀ ਆਪ ਅੱਗੇ ਹੋਗੇ ਤੁਹਾਡੇ ਕਾਰਜ ਨੂੰ ਪੂਰਾ ਕਰਨਗੇ ਖਾਲਸਾ ਜੀ ਪਾਸ਼ਾ ਜੀ ਜੋ ਤੁਹਾਨੂੰ ਚੰਗਾ ਲੱਗੇ ਉਹੀ ਕੰਮ ਮੇਰਾ ਬਣਾਉਣਾ ਤੁਸੀਂ ਇਹ ਅਰਦਾਸ ਵਿੱਚ ਕਹਿਣਾ ਹੈ ਸਾਧ ਸੰਗਤ ਜੀ ਇਹ ਨਹੀਂ ਕਹਿਣਾ ਕਿ ਪਾਸ਼ਾ ਜੀ ਮੇਰਾ ਕੰਮ ਸਿਰੇ ਬਲਕ ਜਾਵੇ ਤੁਸੀਂ ਇਹ ਕਹਿਣਾ ਹੈ ਅਰਦਾਸ ਵਿੱਚ ਅਰਦਾਸ ਦੇ ਵਿੱਚ ਬਦਲਾ ਲੈ ਕੇ ਆਓ ਖਾਲਸਾ ਜੀ ਤੁਸੀਂ ਇਹ ਕਹਿਣਾ ਹੈ ਕਿ ਪਾਸ਼ਾ ਜੀ ਜੋ ਤੁਹਾਨੂੰ ਚੰਗਾ ਲੱਗੇ ਉਹੀ ਕੰਮ ਕਰਨਾ ਜੀ ਕਿਉਂਕਿ ਖਾਲਸਾ ਜੀ ਹੁਣ ਉਹੀ ਹੁੰਦਾ ਹੈ ਜੋ ਉਸ ਵਾਹਿਗੁਰੂ ਜੀ ਦੀ ਸੱਚੇ ਪਾਸ਼ਾ ਜੀ ਦੀ ਮਰਜ਼ੀ ਹੁੰਦੀ ਹੈ ਖਾਲਸਾ ਜੀ ਜੇ ਤੁਸੀਂ ਇਸ ਤਰੀਕੇ ਨਾਲ ਅਰਦਾਸ ਕਰਦੇ ਹੋ ਸਾਡਾ ਮਨ ਕਦੇ ਵੀ ਡੋਲੇਗਾ ਨਹੀਂ ਕਦੇ ਵੀ ਕਬਰਾਈਗਾ ਨਹੀਂ ਅੱਗੇ ਫੈਸਲਾ ਜੋ ਮਰਜ਼ੀ ਹੋਵੇ ਖਾਲਸਾ ਜੀ ਸਾਨੂੰ ਸਬਰ ਤੇ ਸੰਤੋਖ ਹੋਵੇਗਾ ਖਾਲਸਾ ਜੀ ਫਿਰ ਫੈਸਲਾ ਮੇਰੇ ਮਾਲਕ ਦਾ ਹੈ ਮਾਲਕ ਮੇਰੇ ਅੰਗ ਸੰਗ ਸੀ ਖਾਲਸਾ ਜੀ ਸਾਰੇ ਕੰਮਾਂ ਵਿੱਚ ਵਾਹਿਗੁਰੂ ਜੀ ਫਿਰ ਆਪ ਵਰਤਦੇ ਹਨ ਖਾਲਸਾ ਜੀ ਅਦੇ ਰਸਤੇ ਦੇ ਵਿੱਚ ਵੀ ਜਾਂਦੇ ਹੋਏ ਇਹੀ ਜੱਬ ਕਰਨਾ ਹੈ ਕਿ ਵਾਹਿਗੁਰੂ ਜੀ ਤੁਸੀਂ ਜੋ ਵੀ ਕਰੋਗੇ ਉਹ ਤੁਹਾਡਾ ਪਾਣਾ ਮਿੱਠਾ ਕਰਕੇ ਮੰਨ ਲੈਣਾ ਖਾਲਸਾ ਜੀ ਇਹ ਸੀ ਆਪਣੀ ਅੱਜ ਦੀ ਕਥਾ ਖਾਲਸਾ ਜੀ ਕਥਾ ਵਧੀਆ ਲੱਗੀ ਹੋਵੇ ਤਾਂ ਆਪਣੇ ਭੈਣ ਭਰਾਵਾਂ ਨੂੰ ਰਿਸ਼ਤੇਦਾਰਾਂ ਨੂੰ ਦੋਸਤਾਂ ਮਿੱਤਰਾਂ ਨੂੰ ਵੱਤੋ ਵੱਤ ਸ਼ੇਅਰ ਕਰਿਆ ਕਰੋ ਖਾਲਸਾ ਜੀ ਤਾਂ ਜੋ ਕਿਸੇ ਦਾ ਭਲਾ ਹੋ ਸਕੇ ਖਾਲਸਾ ਜੀ ਅਤੇ ਕਥਾ ਵਧੀਆ ਲੱਗੀ ਹੋਵੇ ਤੇ ਕਮੈਂਟ ਬਾਕਸ ਵਿੱਚ ਸਤ ਬਾਬਾ ਅਜੀਤ ਸਿੰਘ ਜੀ ਹੰਸਾੜੀ ਵਾਲੇ ਲਿਖ ਕੇ ਹਾਜ਼ਰੀ ਲਗਵਾਉਣਾ ਜੀ ਤਾਂ ਜੋ ਬਾਬਾ ਜੀ ਦਾ ਮਿਹਰ ਭਰਿਆ ਹੱਥ ਆਪ ਜੀ ਤੇ ਤੇ ਆਪ ਜੀ ਦੇ ਪਰਿਵਾਰ ਤੇ ਬਣਿਆ ਰਵੇ ਖਾਲਸਾ ਜੀ ਅਤੇ ਸਤ ਬਾਬਾ ਅਜੀਤ ਸਿੰਘ ਜੀ ਦੀਆਂ ਰੋਜ਼ ਨਮੀਆਂ ਨਮੀਆਂ ਵੀਡੀਓਜ਼ ਨੂੰ ਵੇਖਣ ਦੇ ਲਈ ਚੈਨਲ ਨੂੰ ਲਾਈਕ ਸ਼ੇਅਰ ਅਤੇ ਸਬਸਕ੍ਰਾਈਬ ਕਰ ਲੈਣਾ ਜੀ ਤਜ ਆਪਜੀ ਰੋਜ਼ ਨਮੀਆਂ ਵੀਡੀਓਜ਼ ਨੂੰ ਵੇਖ ਸਕੋ ਖਾਲਸਾ ਜੀ ਸਾਨੂੰ ਤੁਹਾਡੇ ਹੀ ਸਾਰੀਆਂ ਸੰਗਤਾਂ ਦੀ ਸਪੋਰਟ ਦੀ ਲੋੜ ਹੈ ਖਾਲਸਾ ਜੀ ਜੇ ਤੁਸੇ ਕਥਾ ਨੂੰ ਵਧੀਆ ਲੱਗੇ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰੋਗੇ ਤਾਂ ਖਾਲਸਾ ਜੀ ਦੂਜਿਆਂ ਦਾ ਵੀ ਭਲਾ ਹੋਵੇਗਾ ਖਾਲਸਾ ਜੀ ਹੁਣ ਆਪਾਂ ਇੱਕ ਨਵੇਂ ਵੀਡੀਓ ਲੈ ਕੇ ਗੁਰਬਾਣੀ ਦੇ ਨਾਲ ਜੁੜੀ ਹੋਈ ਲੈ ਕੇ ਹਾਜ਼ਰ ਹੋਵਾਂਗੇ 19 ਦੇ ਤੱਕ ਤੁਸੀਂ ਇਸ ਵੀਡੀਓ ਦੇ ਨਾਲ ਬਣੇ ਰਹਿਣਾ ਖਾਲਸਾ ਜੀ ਹੋਈਆ ਪੁੱਲਾ ਚੋਕਾਂ ਦੀ ਖੀਮਾ ਬਖਸ਼ਣੀ ਜੀ ਫਤਿਹ ਦਾ ਜਵਾਬ ਫਤਿਹ ਵਿੱਚ ਦੇਣਾ ਜੀ ਗੱਜ ਵਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਖਾਲਸਾ ਜੀ